ਹਾਂਜੀ, ਕੀ ਹਾਲ ਚਾਲ ਨੇ ਸਾਰੇ ਮਿੱਤਰਾਂ ਦੇ? ਮੈਂ ਜੀ ਵੈਦ ਮਲਕੀਤ ਜਵੰਦਾ, ਅੱਜ ਤੁਹਾਡੇ ਲਈ ਲੈ ਕੇ ਆਇਆ ਜੀ V I P pack. ਜਿਨ੍ਹਾਂ ਵੀਰਾਂ ਦਾ ਵਿਆਹ ਹੋਣ ਵਾਲਾ ਹੈ, ਟਾਈਮਿੰਗ ਦੀ ਸਮੱਸਿਆ ਆ ਰਹੀ ਹੈ ਉਹਨਾਂ ਨੂੰ, ਜਾਂ ਸ਼ੌਂਕੀਆ ਤੌਰ ਤੇ ਖਾਣਾ ਚਾਹੁੰਦੇ ਨੇ, ਜਾਂ ਕਹਿੰਦੇ ਜੀ ਸਾਡਾ ਅਹ, ਸੰਭੋਗ ਕਰਦੇ ਕਰਦੇ ਲਿੰਗ ਢਿੱਲਾ ਪੈ ਜਾਂਦਾ, ਦਿਲ ਨਹੀਂ ਕਰਦਾ, ਨਸ਼ੇ ਪੱਤੇ ਕਾਰਨ ਜਾਂ ਕਿਸੇ ਵੀ ਕਾਰਨ ਪ੍ਰੋਬਲਮ ਆ ਗਈ ਹੈ, ਕਮਜ਼ੋਰੀ ਆ ਗਈ ਹੈ, ਤੁਹਾਨੂੰ ਇਹ ਭਸਮਾਂ ਤੋਂ ਬਣਿਆ ਪਾਊਡਰ ਹੈ ਜੀ। ਇਹਦੇ ਵਿੱਚ ਭਸਮਾਂ ਵੀ ਨੇ ਤੇ ਜੜੀਆਂ ਬੂਟੀਆਂ ਵੀ ਨੇ, ਠੀਕ ਹੈ ਜੀ। ਸਵਰਨ ਭਸਮ ਯੁਕਤ ਹੈ ਜੀ। ਸਵਰਨ ਭਸਮ, ਚਾਂਦੀ ਭਸਮ, ਆਬਰਕ ਭਸਮ ਹਜ਼ਾਰ ਪੁੱਟੀ, ਲੋਹ ਭਸਮ ਹਜ਼ਾਰ ਪੁੱਟੀ ਪਈ ਹੋਈ ਹੈ ਜੀ ਇਹਦੇ ਵਿੱਚ। ਇਹਦੇ ਵਿੱਚ ਜਸਦ ਭਸਮ ਹੈ, ਵਿਕਰਾਂਤ ਹੈ, ਸਵਰਨ ਬੰਗ ਭਸਮ ਪਈ ਹੋਈ ਹੈ ਜੀ, ਵੀਰ ਸਤੰਮਨ ਵੱਟੀ ਹੈਗੀ ਹੈ ਇਹਦੇ ਵਿੱਚ, ਕਾਮ ਚੂੜਾਮਣੀ ਰਸ ਹੈ, ਸਿੱਧਰ ਮਾਕਰ ਤੋਂ ਅੱਜ ਬਣਿਆ ਹੈ ਜੀ। ਤੇ ਇੱਕ ਆਪਣਾ ਸਪੈਸ਼ਲ ਕੈਪਸੂਲ ਆਉਂਦਾ ਜੀ, ਇਹ ਕੰਬੋ ਦੇ ਨਾਲ ਆਊਗਾ। ਤੇ ਇੱਕ ਇਹ ਆਪਾਂ ਗੋਲੀ ਤਿਆਰ ਅ, ਕਰਵਾਈ ਹੋਈ ਆਪਣੀ, ਤੇ ਇਹ ਆਪਾਂ ਨਾਲ ਭੇਜਾਂਗੇ ਜੀ। ਤੇ ਇੱਕ ਇਹ ਵੀਰ ਸਤੰਮਨ ਵੱਟੀ, ਇਹ ਟਾਈਮਿੰਗ ਤੇ ਖਾਸ ਕੰਮ ਕਰਦੀ ਹੈ, ਇਹ ਨਾਲ ਭੇਜਾਂਗੇ ਜੀ। ਇਹਨਾਂ ਕੰਬੋ ਦਾ ਰਿਜ਼ਲਟ ਐਡਾ ਕੁ ਹੈ ਕਿ ਜਿੰਨੇ ਵੀ ਵੀਰ ਫੋਰਨ ਰਹਿੰਦੇ ਆ, ਉਹਨਾਂ ਲਈ ਆਪਾਂ ਇਹ ਕੰਬੋ ਭੇਜਦੇ ਆ। ਇਦਾਂ ਦੇ ਕੰਬੋ ਆਪਾਂ ਅੱਜ ਜਿਹੜੇ ਅੱਜ ਆਪਾਂ ਚਾਰ ਪੰਜ ਭੇਜ ਰਹੇ ਹਾਂਗੇ, ਜਿਨ੍ਹਾਂ ਦੀ ਸਵੇਰੇ ਆਪਾਂ ਡਿਲੀਵਰੀ ਕਰਨੀ ਹੈ।